ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੱਲਿਆ ਹੁਣ ਉੱਥੇ ਖਾਣਾ ਖਾਣ। ਤੁਸੀਂ ਸਾਰੇ ਠੀਕ ਆ? ਆਜੋ ਜੀ, ਆਪਾਂ ਸੈਰ ਸ਼ੁਰੂ ਕਰੀਏ। Hello everyone. Hello guys.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸ਼ਾਮ ਦਾ ਸਮਾਂ ਹੈ ਜੀ, 5 ਵੱਜ ਗਏ ਆ। ਹਾਂਜੀ, ਵਧੀਆ ਥੋੜੀ ਥੋੜੀ ਧੁੱਪ ਆ ਤੇ ਠੰਡਾ ਮੌਸਮ, ਹਵਾ ਚੱਲ ਰਹੀ, ਵਧੀਆ ਆ। ਚਲੋ ਜੀ, ਗੇੜਾ ਲਾ ਕੇ ਆਈਏ।
ਕਿੰਨਾ ਸੋਹਣਾ ਗਾਤਰਾ ਬਣਾਇਆ ਅਕਾਲ ਨੇ ਆਪੇ ਹੀ।
ਹਾਂਜੀ, ਇਦਾਂ ਹੀ ਆ ਫਿਰ।
ਆਪ ਹੀ ਨਕਲੀ ਦੀ ਕਿਰਪਾਨ ਪਾ ਲਈ ਵਿੱਚ। ਅਕਾਲ ਸਿੰਘ, ਗਾਤਰਾ ਕਿੱਦਾਂ ਬਣਾਇਆ ਤੂੰ?
ਮੈਂ ਬਣਾਇਆ ਨਹੀਂ ਹੈ।
ਚੱਲ।
ਰੈਡੀ ਆ?
ਹਾਂਜੀ, ready.
Ready, set, go.
ਗੋ ਗੋ।
This yeah. We can do. Name.
ਉਹਦੇ ਵਿੱਚ ਕਾਕਾ ਖੜ ਗਿਆ। ਚੱਲ ਪੁੱਤ।
ਖਾਣਾ ਅਰੇ।
ਕਾਕੇ ਨੇ ਅੱਜ ਆਪ ਹੀ ਗਾਤਰਾ ਬਣਾ ਲਿਆ, ਉਹਦੇ ਵਿੱਚ ਪਾ ਲਈ
ਹਾਂ, ਕਿੰਨੀ ਸੋਹਣੀ ਗਾਤਰੇ 'ਚ ਕਿਰਪਾਨ ਪਾ ਲਈ।
ਫਤਿਹ ਬੁਲਾਉਂਦਾ।
ਜਾ ਭੱਜ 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 ਭੱਜ।
ਹੈਂ, ਭੱਜਦੇ ਆ ਗਾਂਹ ਆ ਕੇ ਭੱਜਦੇ ਆ।
ਕਾਟੇ
ਇੱਥੇ ਨਹੀਂ ਪੁੱਤ,
ਕਾਟੇ।
ਖੜ ਜਾ, ਰੋਡ ਆ ਗਿਆ ਹੁਣ ਤਾਂ।
ਨਹੀਂ, ਉੱਥੋਂ ਰੋਡ ਤੇ ਸਟਾਪ ਪਹਿਲਾਂ।
ਨਹੀਂ ਨਹੀਂ, ਇੰਨੀ ਸਪੀਡ ਨਹੀਂ ਘਟਣੀ ਤੇਜ਼।
ਅਕਾਲ ਸਿੰਘ ਤੇ ਅਕਾਲ ਸਿੰਘ ਦੇ ਫਾਦਰ ਸਾਹਿਬ ਅੱਗੇ ਚਲੇ ਗਏ, ਆਪਾਂ ਹੈਗੇ ਆ ਪਿੱਛੇ, ਉਹ ਚਲੇ ਗਏ, ਸਾਈਕਲ ਚਲਾਉਂਦੇ ਆ।
ਮੰਮਾ ਜੀ, I love you.
Love you too ਅਕਾਲ ਪੁੱਤ ਜੀ।
ਚਲੋ ਮੈਂ ਭੱਜਦਾ ਹੂੰ।
ਹਾਂਜੀ, ਚਲੋ।
ਇਹ ਵੀ ਬਣ ਚੱਲਾ ਹਨਾ।
ਛਾਂ ਦੀ ਬਣਾਉਣੀ ਆ।
ਹਾਂਜੀ।
ਪਰਛਾਵਾਂ।
ਕਹਿੰਦੇ ਔਖੇ ਵੇਲੇ ਛਾਵਾਂ, ਮਤਲਬ ਔਖੇ ਵੇਲੇ ਪਰਛਾਵਾਂ ਵੀ ਸਾਥ ਛੱਡ ਜਾਂਦਾ, ਪਰ ਮਜਬੂਰੀ ਆ, ਪਰਛਾਵੇਂ ਦੀ ਛੱਡ ਨਹੀਂ ਸਕਦਾ ਨਾ।
ਰਾਤ ਨੂੰ ਛੱਡ ਦਿੰਦਾ।
ਹਾਂ, ਹਨੇਰੇ 'ਚ।
ਅਸ ਗਈ।
ਚਲਾਓ।
ਆ ਜਾ, ਆ ਜਾ, ਉੱਤਰ ਕੇ ਕਰ ਲੈ।
ਡਿੰਗ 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 ਡਿੰਗ। ਕਿੱਦਾਂ ਕਰਦਾ ਹੁੰਦਾ ਅਕਾਲ? ਦੇਸੀ ਚਲਾਉਂਦਾ ਅਕਾਲ।
ਟਿੰਗ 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 ਟਿੰਗ।
ਆਜੋ ਆਜੋ ਅਕਾਲ ਪੁੱਤ। ਚੱਲ ਪੁੱਤ।
ਪਿੱਛੇ, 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 ਪਿੱਛੇ ਦੇਖ।
ਸੌਰੀ, ਦੇਖਿਆ ਨਹੀਂ।
ਚੱਲ।
ਮੇਰੇ ਪੁੱਤ ਨੇ ਗੱਤਕਾ ਖੇਡਣਾ ਹੁਣ।
ਚੱਲ ਚੱਲ ਚੱਲ, ਉੱਥੇ ਪਾਰਕ ਕਾ, ਹਾਂ, ਪਾਰ ਕਰਕੇ ਉੱਪਰ ਚੜ੍ਹ ਜਾ।
ਗੱਤਕਾ।
ਹਾਂ, ਫਿਰ ਕਿਰਪਾਨ ਕੱਢ ਕੇ ਗੱਤਕਾ ਕਰ ਛੇਤੀ। ਜਾਓ ਜਾਓ ਜਾਓ। ਉੱਪਰ ਚੜ੍ਹ ਜਾ, ਉੱਪਰ ਪਹਾੜੀ ਦੇ ਉੱਪਰ ਚੜ੍ਹ ਜਾ।
ਪਰਲੇ ਪਾਸੇ ਕੀ ਆ, ਉਹਦੇ ਪਾਸੇ ਵੀਡੀਓ ਦੇਖ ਲਓ। ਨਾਲ ਹੀ ਜਾਓ।
ਹੋ ਜਾ ਸ਼ੁਰੂ। ਥੋੜਾ ਇੱਧਰ ਰਹਿ, ਇੱਧਰ, ਇੱਧਰ ਨੂੰ ਆ ਜਾ ਥੋੜਾ, ਇੱਥੇ, ਇੱਥੇ ਥੋੜਾ। ਹਾਂ, ਉਧਰ ਨਾ ਚੱਲ ਜੀਂ, ਟੋਏ ਚ ਨਾ ਚੱਲ ਜੀਂ। ਇੱਥੇ ਕੁ ਆ ਜਾ, ਇੱਥੇ।
ਕਿਰਪਾਨ ਫਲਾਈ ਕਰ ਅਕਾਲ।
ਹਾਂ, ਘੁੰਮ ਜਾ, ਘੁੰਮ ਜਾ, ਕਰ ਕਰ ਹੁਣ। ਥੱਲੇ ਨਾ ਡਿੱਗ ਜੀਂ ਉਧਰ। ਹਾਂ, ਸ਼ਾਬਾਸ਼। ਉਧਰ ਨਾ ਜਾ, ਉਧਰ ਨਾ ਜਾ, ਇੱਧਰ ਰਹਿ ਥੋੜਾ।
ਉਹ ਲੋਡ ਕਰ ਲੈਣ ਦੇ, ਲੋਡ ਕਰ ਲੈਣ ਦੇ ਇੱਥੇ।
ਕਰ ਲਾ, ਕਰ ਲਾ।
ਉਹ ਖੁੱਲ ਗਿਆ ਮਾੜਾ ਜਿਹਾ।
ਆ ਉਧਰ ਨਾ ਡਿੱਗ ਜੀਂ, ਮੈਂ ਟੋਏ ਚ ਨਾ ਡਿੱਗ ਜੀਂ। ਟੋਆ ਉਧਰ ਦੇਖ ਲਾ, ਥੱਲੇ ਜਾਊਂਗਾ।
ਡੇਂਜਰਸ।
ਹਾਂ, ਡੇਂਜਰਸ ਹੀ ਆ। ਪਿੱਛੇ ਰਹਿ।
ਉੱਥੇ
ਹਾਂ, ਜਾ ਕਰ ਲਾ, ਛੇਤੀ ਕਰ।
ਹਾਂ, ਉਹ ਟੋਆ ਇੱਥੇ, ਇੱਥੇ ਵੀ ਚਾਹੀਦਾ।
ਹੂੰ।
ਖੁੱਲਾ ਹੋਣਾ ਚਾਹੀਦਾ ਇੱਥੇ, ਪਰ ਇੱਥੇ ਘਾਹ ਹੋਣਾ ਚਾਹੀਦਾ। ਉਹਨਾਂ ਨੇ ਲਾਇਆ ਨਹੀਂਗਾ। ਹਾਂ।
ਹੂੰ, ਕਰ ਲੈ, ਕਰ ਲੈ। ਵਧੀਆ ਸਟੇਜ ਬਣੀ ਇੱਥੇ, ਸਟੇਜ ਬਣੀ ਹੈ। ਇੱਧਰ ਮੂਰੇ ਮੂਰੇ ਆ। ਹਾਂ, ਹੋਰ ਮੂਰ ਨੂੰ ਆ ਜਾ। ਬਸ ਠੀਕ ਆ।
ਉਹ ਸਮਝਿਆ ਗਟਕਾ ਕਰਦੇ।
ਆ ਫੜਾ ਦੇ ਮੈਨੂੰ, ਆ ਮੈਨੂੰ ਫੜਾ ਦੇ।
ਹੈ? ਬਾਚੋ ਦੇ ਦੂ ਜਦੋਂ।
ਆਹੋ।
ਬਾਚੋ ਦੇ ਦੀ ਜਦੋਂ ਮੈਂ ਖਿੱਲੇ ਆਉ।
ਹੂੰ।
ਇੱਕ ਪਹਿਲੇ ਵੀ ਪਤਾ ਹੈ ਕੀ ਕਰਦਾ। ਵੈਰੀ ਗੁੱਡ ਅਕਾਲ ਪੁੱਤ, ਸ਼ਾਬਾਸ਼ ਸ਼ਾਬਾਸ਼, ਖੇਡ ਖੇਡ। ਮੱਖੀਆਂ ਸਾਰੇ ਪਾਸੇ ਹੀ ਆ ਨਾ।
ਚੱਲ, ਮੈਂ ਕਪਾਨ ਲੈ ਕੇ ਆ ਗਿਆ। ਮੈਂ ਉਹਨੂੰ ਮਾਰਤਾ, ਉਹਦੇ ਉਹ ਡਿੱਗ ਗਿਆ।
ਓਕੇ, ਵੈਰੀ ਗੁੱਡ, ਸ਼ਾਬਾਸ਼, ਵੈਲ ਡਨ,
ਮੈਂ ਮਾਰਤਾ ਉਹਦੇ ਕੋਲ ਕਪਾਨ।
ਸ਼ਾਬਾਸ਼ ਅਕਾਲ ਪੁੱਤ, very good Akal.
very good.
Give me high five ਅਕਾਲ ਪੁੱਤ। ਹਾਂ, ਇੱਕ ਵਾਰੀ, ਇੱਕ ਵਾਰੀ ਹੋਰ।
ਮੈਨੂੰ ਵੀ ਦੇ ਦੇ। ਹਾਂ,
ਹਾਂਜੀ,
ਚੱਲ ਚਲਾ ਲਾ ਸਾਈਕਲ।
ਇਧਰ ਥੱਲੇ ਨੂੰ ਜਾਂਦੇ ਹੁਣ ਆਪਾਂ।
ਚੱਲ।
ਥੱਕ ਗਿਆ ਹੁਣ ਅਕਾਲ, ਹਨਾ?
ਹੈਂ?
ਚਲੋ ਇੱਧਰ ਨੂੰ ਚੱਲੀਏ। ਕਿੰਨਾ ਸੋਹਣਾ ਗੱਤਕਾ ਖੇਡਦਾ ਅਕਾਲ। ਤੈਨੂੰ ਗੱਤਕਾ ਕਲਾਸ ਚ ਪਾਉਣਾ, ਓਕੇ?
ਉਹਨੇ ਇੱਕ ਆ ਦੂਜਾ, ਹੁਣ ਇੱਕ ਦੂਜਾ ਕਾਕਾ ਆ ਗਿਆ, ਉਹਨੂੰ ਵੀ ਮਾਰਦਾ। ਮਿੱਟੀ ਦੀ ਉਹ ਆਪ ਤੇ ਕਹੂੰ।
ਚੱਲ ਆ ਜਾ, ਚਲੀਏ।
ਨਾ ਲੱਗਦਾ ਇਹ ਲੈ ਕੇ ਨਹੀਂ ਗਿਆ ਫਿਰ ਦੇਖਾ। ਉਹ ਵੱਡੇ ਕੁੱਤੇ, ਕੁੱਤੇ ਨੂੰ। ਹਾਂ।
ਕਾਕੇ, ਗੱਤਕਾ ਖੇਡਦਾ ਸੀ ਅਕਾਲ।
ਮੈਂ ਵੀ, ਮੈਂ ਵੀ। ਪਿੱਛੇ। That way and like that down the stairs.
But there's grass.
No, there's road. There's a few road. On the grass you can crawl or walk.
ਸਾਡੇ ਕਬੀਲੇ ਵਾਲੇ ਨਹੀਂ ਬੈਠੇ ਉੱਥੇ ਉਹ ਲਾਲ ਪੀਲੇ ਸੂਟ ਪਾ ਕੇ।
Three. I'll give you 10 seconds. One.
ਰੁਕ ਜਾ।
ਕਾਲੀ ਗੱਡੀ ਕੋ ਰੁਕੋ ਕਹਿੰਦਾ। ਇੱਥੇ ਕਹਿੰਦਾ ਸੀ ਰੁਕਦਾ।
ਚਲੋ ਜੀ, ਅੱਜ ਦੀ ਹੋ ਗਈ ਆਪਣੀ ਵਾਕ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।